ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਕਿਉਂਕਿ ਘਰੇ ਸਟਾਰਟਿੰਗ ਨਹੀਂ ਹੋਈ, ਅਸੀਂ ਥੋੜੇ ਲੇਟ ਹੁੰਦੇ ਸੀਗੇ ਤੇ ਤਾਂ ਕਰਕੇ ਆਪਾਂ ਹੁਣ ਸਟਾਰਟਿੰਗ ਕਰਦੇ ਹਾਂ ਬਲੌਗ ਦੀ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਬਹੁਤ ਧੰਨਵਾਦ ਹਨਾ, ਜਿਹੜੇ ਜਿਹੜੇ ਭੈਣ ਭਰਾ ਸਪੋਰਟ ਕਰਦੇ ਆ ਆਪਣੇ ਚੈਨਲ ਨਾਲ, ਤੇ ਬਸ ਐਂ ਸਪੋਰਟ ਬਣਾਈ ਰੱਖਿਓ ਨਾ।
ਬਹੁਤ ਜ਼ਿਆਦਾ ਤਾਂਘ ਲੱਗੇ, ਜਿਵੇਂ ਪਪੀਹੇ ਨੂੰ ਸਵੰਤੀ ਬੂੰਦ ਦੀ ਤਾਂਘ ਹੈ,
ਤੇ ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਜਲਦੀ ਤੋਂ ਜਲਦੀ ਆਪਣੀ ਮੰਜ਼ਿਲ ਤੱਕ ਪਹੁੰਚਾਂਗੇ। ਤੇ ਜਸ਼ਨ ਆਪਣਾ ਦੇਖਦੇ ਆਂ ਅੱਗੇ ਅੱਗੇ।
ਜਿਵੇਂ।
ਲਓ ਜੀ, ਅਸੀਂ ਪਹੁੰਚ ਗਏ ਮਾਰਕੀਟ 'ਚ।
ਸੱਤਾ ਸਾਰ ਨ ਜਾਣੀ, ਗੁਰੂ ਬਾਝੋ ਸੱਤਾ ਸਾਰ ਨ ਜਾਣੀ। ਤੇਹੀ ਗੁਣ
ਜਸ਼ਨ ਆਪਣਾ ਮੂੰਹ ਜਿਹਾ ਬਣਾਉਂਦਾ।
ਸਤਿਆ ਰਹਿਣ ਬਿਹਾਰੀ, ਗੁਰ ਕਿਰਪਾ ਤੇ
ਚਲ ਅੱਜ ਕੋਈ ਬੈਗ ਚੱਕ ਕੇ
ਪੁਰਾਣਾ ਬੈਗ ਹੈ, ਕੀ ਕਰੂਗਾ ਕੋਈ?
ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ।
ਬੈਗ ਤੇ ਕੰਮ
ਉਹ ਚਾਨਣ ਕਾਹਦਾ ਹੋਈ ਜਾਂਦਾ ਜਸ਼ਨ? ਦੋ ਤਿੰਨ ਥਾਂ।
ਮਾਨਸ ਹਰ ਲਾਗੈ
ਕੀ ਚੀਜ਼ ਹੈ? ਕੋਈ ਸਾਧਨ ਖੜਾ ਹੈ
ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨਹੁ ਵਿਸਾਰੀਐ,
ਸਾਹਮਣੇ, ਦੇਖ ਨਾ।
ਉਹ ਹੈ ਟਰੱਕ।
ਮਨਹੁ ਕਿਉ ਵਿਸਾਰੀਐ ਏ ਵਡ ਦਾਤਾ।
ਟਰੱਕ ਖੜਾ ਬਈ, ਦਿਖੇ ਨਹੀਂ।
ਆਹਾਰ ਪਚਾਵੇ,
ਮੈਨੂੰ ਲੱਗੇ ਗੁਰਦੁਆਰਾ।
ਸਕੇ ਜਿਸ ਨੂੰ ਆਪਣੀ ਲਿਵ ਲਾਵੇ, ਆਪੇ।
ਲਓ ਜੀ, ਟਰੱਕ ਦੇ ਤਾਂ ਲਾਈਟਾਂ ਹੀ ਵਾਲੇ ਸਟਾਈਲ ਨਾਲ ਲਾਈਆਂ। ਇੱਕ ਆਹ ਟਰੱਕ ਆ ਗਿਆ।
ਦਾਤਾ, ਸੋ ਕਿਉ ਮਨਹੁ ਵਿਸਾਰੀਐ।
ਜਾਮ ਲੱਗੂਗਾ।
ਜਾਮ ਤਾਂ ਕਾਹਦਾ, ਪਰਲੇ ਰੋਡ ਤੇ ਆ ਤਾਂ।
ਤੈਸੀ ਮਹਲ ਮਾਇਆ, ਮਾਇਆ ਉਦਰ ਸਭ ਏਕੋ ਜਿਹੀ, ਕਰਤੈ ਮੇਲ ਵਿਚਾਇਆ। ਜਤ ਮਾਤਾ ਤਬ ਜੰਮਿਆ, ਪਰਵਾਰ ਭਲਾ ਪਾਇਆ। ਫਿਰ ਸੁਖੀ ਵਜੀ ਤ੍ਰਿਸ਼ਨਾ, ਮਾਇਆ ਮੋਹ ਵਸਾਇਆ। ਹਰ ਆਤਮ ਮੁਲਕ ਹਰ ਕਲਾ ਦੇ ਨਾਨਕਾ, ਜਿਨ ਹਰ ਪੱਲੇ ਪਾਇਆ।
ਕਾਰ ਆਉਂਦੀ ਜਸ਼ਨ। ਖੜ ਜਾ, ਖੜ ਜਾ, ਰੁਕ ਜਾ।
ਹਰ ਨਾਮ ਮੇਰੀ
ਲਓ ਜੀ, ਗੁਰੂ ਘਰ ਆ ਗਿਆ।
ਹਰ ਨਾਮ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਮ ਜਾਣੀ। ਹਰ ਆਨੰਦ ਜਪੋ ਜੀਉ, ਲਾਹ ਕਰਿਆ। ਇਹੋ ਸਭ ਕਿਨਾ ਮਿਲਿਆ, ਜਿਨ੍ਹਾਂ ਆਪਣੇ ਭਾਣਾ। ਕਹਿ ਨਾਨਕ ਨਾਮ
ਅੱਜ ਮੇਰੇ ਪੁੱਤ ਨੇ ਪੈਂਟ ਸ਼ਰਟ ਪਾਈ ਹੈ।
ਇਹ ਰਤਨਾ
ਲਓ ਜੀ, ਪਹੁੰਚ ਗਏ ਗੁਰੂ ਘਰ ਆਪਾਂ।
ਕਿਆ ਹੋ ਜਾਏ ਜਿਸ ਹਰ ਰਸ ਨਾ ਪਾਇਆ। ਹਰ ਰਸ
ਵਾਹਿਗੁਰੂ ਵਾਹਿਗੁਰੂ ਜੀ।
ਹਰ ਰਸ ਬਹੁੜ ਨ ਤ੍ਰਿਸ਼ਨਾ ਲਾਗੇ ਆਏ, ਇਹੋ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ।
ਵਾਹਿਗੁਰੂ।
ਕਹਿ ਨਾਨਕ ਹੋਰ ਅੰਨ ਰਸ ਸਭ ਬਿਸਰੇ, ਜਾਂ ਹਰ ਵਸੈ ਮਨ ਆਏ। ਏ ਸ਼ਰੀਰਾ ਮੇਰਿਆ, ਹਰ ਥਾਮੈ ਜੋਤ ਰਖੀ, ਤਾ ਤੂੰ ਜਗ
ਸੂਰਜ ਨੂੰ ਵੇਖਣ ਦੀ ਤਾਂਘ ਹੈ, ਜਿਵੇਂ ਹਿਰਨ ਨੂੰ ਠੰਡੇ ਹੇੜੇ ਦੇ ਨਾਦ ਦੀ ਆਵਾਜ਼ ਸੁਣਨ ਦੀ ਤਾਂਘ ਹੈ।
ਲਓ ਜੀ, ਜਸ਼ਨ ਆਪਣਾ ਸੇਫਟੀ ਵਾਸਤੇ ਲੈ ਸੋਟੀ। ਦਿਨ ਚੜ ਗਿਆ ਜੀ ਹੁਣ ਤਾਂ ਵਧੀਆ ਸਾਫ਼ ਕਲੀਅਰ। ਚਲੇ ਜਾਂਦੇ ਅਸੀਂ।
ਇਸੇ ਤਰ੍ਹਾਂ ਪਿਤਾ ਤੇਰੇ ਅੰਦਰ ਵੀ ਪਿਆਸ ਹੋਵੇ, ਤੇਰੇ ਅੰਦਰ ਵੀ ਤਾਂਘ ਹੋਵੇ, ਮਨ ਤਨ ਪਿਆਸ ਦਰਸ਼ਨ ਕਰੇ।
ਪੇਪਰ ਅੱਜ ਜਸ਼ਨ ਹੋਰਿਆਂ ਦਾ, ਜਸ਼ਨ ਦਾ, ਪ੍ਰੀਤ ਦਾ।
ਇਹ ਹੈ ਜੀ ਸਾਡੀ ਓਡਾਂ ਦੀ ਮਾਰਕੀਟ, ਜਵੈਲਰ, ਤੇ ਇਹ ਸ਼ਾਪ ਹੋ ਗਈ, ਮੈਡੀਕਲ ਹੋ ਗਏ, ਕੋਈ ਵੀ ਚੀਜ਼ ਹੈ ਨਾ ਓਡਾਂ ਤੋਂ ਮਿਲ ਜਾਂਦੀ।
ਮਹਾਰਾਜ ਜੀ ਨੇ
ਦੋਨੇ ਸਭ ਤੋਂ ਵੱਡੀਆਂ ਸ਼ਾਪ ਹੈ ਆਹ।
ਹਾਂ ਹਾਂ, ਸਭ ਸਮਾਨ ਮਿਲਦਾ ਜੀ ਇੱਥੋਂ, ਕੁਛ ਮਰਜ਼ੀ ਲੈ ਲਓ।
ਗੁਰਬਾਣੀ ਦਾ ਜਿੱਥੇ ਜਿੱਥੇ ਗਏ,
ਇੱਥੇ ਵੀ ਆਪਣੇ ਯਾਨੀ ਕਿ ਪਲਾਸਟਿਕ ਦਾ ਸਮਾਨ ਮਿਲਦਾ।
ਬੋਲ ਆਪਣੀ ਪੋਥੀ ਵਿੱਚ ਦਰਜ ਕਰ।
ਇੱਥੇ ਗਿਫਟ ਵਗੈਰਾ ਹਨਾ, ਬੱਚਿਆਂ ਦੀ ਆਈਟਮ ਮਿਲਦੀਆਂ।
ਜਦੋਂ ਗੁਰੂ ਨਾਨਕ ਸਾਹਿਬ ਦੁਨੀਆ ਨੂੰ ਤਾਰਦੇ ਨੇ,
ਤੇ ਇੱਥੇ ਜਿਵੇਂ ਸਟੀਲ ਦੇ ਭਾਂਡੇ ਵਗੈਰਾ ਕੁਛ ਵੀ, ਬੱਠਲ ਬਾਲਟੀਆਂ ਲੈਣੀਆਂ ਸ਼ਾਪ ਤੋਂ ਉਹ ਮਿਲਦੀਆਂ। ਸਾਹਮਣੇ ਕੱਪੜੇ ਮਿਲਦੇ ਆ, ਲੱਕੀ ਕਲੌਥ ਹਾਊਸ। ਅਸੀਂ ਇਸ ਗਲੀ ਜਾਂਦੇ ਹੁੰਦੇ ਜੀ ਸਵੇਰੇ 5 ਵਜੇ, ਬਿਲਕੁਲ ਐ ਹੁੰਦਾ ਨਾ ਹਨੇਰਾ, ਘੁੱਪ ਜਮਾ, ਕੁਛ ਨਹੀਂ, ਹੱਥ ਨੂੰ ਹੱਥ ਨਹੀਂ ਦੀਂਹਦਾ ਹੁੰਦਾ। ਤੇ ਪਰ ਐਂ ਆ ਵੀ ਆਪਦੇ ਮਨ 'ਚ ਦਲੇਰੀ ਹੋਣੀ ਚਾਹੀਦੀ ਬੰਦੇ ਦੇ ਹਨਾ। ਜੇ ਬੰਦਾ ਮਨੋਂ ਦਲੇਰ ਆ ਤਾਂ ਮਤਲਬ ਕੋਈ ਕਿੱਡੀ ਮਰਜ਼ੀ ਮੁਸੀਬਤ ਆ ਜੇ, ਕੋਈ ਡਰਾ ਨਹੀਂ ਸਕਦਾ। ਤੇ ਇੰਨੀ ਕੁ ਤਾਂ ਆਪਣੇ ਆਪ ਤੇ ਮੈਨੂੰ ਮਾਣ ਆ ਹਨਾ ਵਾਹਿਗੁਰੂ ਨੇ ਵੀ ਇੰਨੇ ਕੁ ਤਾਂ ਆਪਾਂ ਨੂੰ ਦਲੇਰ ਬਣਾਇਆ ਵਾਹਿਗੁਰੂ ਨੇ। ਤੇ ਲਓ ਜੀ, ਵਿਚਾਰੇ ਚੋਣੇ ਖੇਤ ਜਾਣ ਵਾਸਤੇ ਰੋਟੀ ਟੁੱਕ ਬਣਾ ਰਹੇ ਆ। ਆਪਣੇ ਵੀ ਜਸ਼ਨ ਇਹੋ ਜਿਹੀ ਲੱਗ ਜੀ ਨਾ ਇੱਕ ਵਾਰ ਹਨਾ, ਫੁੱਲਾਂ ਵਾਲੇ ਬੂਟਿਆਂ ਦੀ ਕੌਲੇ ਨਾਲ ਬੇਲ ਜੀ ਲਾਵਾਂਗੇ ਹਨਾ, ਆਪਾਂ ਲਿਆਵਾਂਗੇ। ਸਿੱਧਾ ਤੁਰ ਪਾ ਪੁੱਤ, ਡਿੱਗ ਪਏਗਾ ਇੱਧਰ ਰੇਤਾ। ਲਓ ਜੀ, ਵਿਚਾਰੇ ਨਰਮਾ ਚੁਗਣ ਵਾਲੇ ਸਵੇਰੇ ਸਦੇਹੀ ਉੱਠ ਖੜਦੇ, ਫਿਕਰ ਹੋ ਜਾਂਦਾ ਛੋਟੇ ਛੋਟੇ ਬੱਚਿਆਂ ਨੂੰ।
ਲਓ ਜੀ, ਟਾਈਮ ਹੋ ਗਿਆ 5 ਵੱਜ ਗਏ ਤੇ ਆਪਾਂ ਲੱਗ ਗਏ ਬਰਤਨ ਚੱਕਣ ਹਨਾ, ਕਿਉਂਕਿ ਗਰਮੀ ਇੰਨੀ ਕੁ ਜ਼ਿਆਦਾ ਹੁੰਦੀ ਹੈ ਨਾ ਪਹਿਲਾਂ ਤੇ ਬੈਠੇ ਰਹਿੰਦੇ ਆ, ਲੱਗਦਾ ਵੀ ਮਾੜੀ ਮੋਟੀ ਠੰਡ ਹੋ ਜੇ, ਹਵਾ ਚੱਲ ਪਏ ਮਾੜੀ ਮੋਟੀ ਕੁਛ ਨਾ ਕੁਛ, ਪਰ ਨਹੀਂ ਕਿੱਥੇ ਹਵਾ ਚੱਲਦੀ ਹੈ, ਰੱਬ ਨੇ ਇੰਨੀ ਕੁ ਜ਼ਿਆਦਾ ਹਨਾ। ਚਲੋ ਇਹ ਤਾਂ ਆਪਾਂ ਤਾਂ ਘਰੇ ਆ ਹਨਾ, ਜਿਹੜੇ ਖੇਤ ਵਿਚਾਰੇ ਨਰਮਾ ਵਗੈਰਾ ਚੁਗਦੇ ਉਹਨਾਂ ਨੂੰ ਤਾਂ ਬਾਹਲਾ ਹੀ ਔਖਾ ਹੋਇਆ ਪਿਆ ਹਨਾ, ਇੰਨਾ ਕੁ ਜ਼ਿਆਦਾ ਮੁਸ਼ਕਲ ਹੋਇਆ ਪਿਆ ਹੈਗਾ ਨਰਮੇ ਵਾਲਿਆਂ ਨੂੰ ਤਾਂ। ਤੇ ਵਿਚਾਰੇ ਰੋਜ਼ਗਾਰ ਦੇ ਮਾਰੇ ਤੁਰੇ ਫਿਰਦੇ ਆ ਹਨਾ। ਢਿੱਡ ਕਹਿੰਦੇ ਹੁੰਦੇ ਆ, ਜੀ ਤਾਂ ਸਭ ਦਾ ਜੀ ਕਰਦਾ ਹਨਾ ਪੱਖਾ ਛੱਡ ਕੇ ਤੇ ਆਪਦਾ ਵੀ ਬਹਿ ਜਾਈਏ ਮੌਜਾਂ ਨਾਲ, ਪਰ ਕਹਿੰਦੇ ਹੁੰਦੇ ਢਿੱਡ ਕਰਾਉਂਦਾ ਹੈਗਾ, ਮਿਹਨਤ ਕਰਨੀ ਪੈਂਦੀ ਬੱਚੇ ਪਾਲਣ ਵਾਸਤੇ। ਤੇ ਬਾਕੀ ਜੀ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਕੱਲ ਵਾਲੀ ਵੀਡੀਓ ਤੇ, ਤੇ ਸਾਰੇ ਇੰਨਾ ਕੁ ਜ਼ਿਆਦਾ ਪ੍ਰੀਤ ਤੇ ਜਸ਼ਨ ਸੋਨੂੰ ਕੱਲ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ, ਕਹਿੰਦੇ ਬਹੁਤ ਪਿਆਰੀਆਂ ਬੱਚੀਆਂ, ਕਹਿੰਦੇ ਦੋਨੇ, ਕਹਿੰਦੇ ਬਹੁਤ ਪਿਆਰੀਆਂ ਬੱਚੀਆਂ ਜਸ਼ਨ ਤੇ ਪ੍ਰੀਤ। ਤੇ thank you ਕਹਿੰਦੇ ਪੁੱਤ ਸਾਰੇ।
ਮੰਮੀ, ਮੈਂ ਕੀ ਕੀਤਾ ਅੱਜ?
ਨਹੀਂ, thank you ਕਹਿੰਦੇ ਸਾਰਿਆਂ ਨੂੰ।
ਖਾ ਲੈ ਖਾ ਲੈ।
Thank you ਕਹੋ ਪਹਿਲਾਂ ਤਾਂ ਸਾਰੇ ਜਣੇ।
Thank you ਸਾਰਿਆਂ ਨੂੰ।
ਤੇ ਇੱਕ ਜਸ਼ਨ ਵਾਸਤੇ ਰਾਜਵਿੰਦਰ ਦੀ ਦਾ ਕਮੈਂਟ ਆਇਆ ਸੀ, ਕਹਿੰਦੇ ਜਸ਼ਨ ਪ੍ਰੀਤ ਨੂੰ ਨਾ ਦੀਦੀ ਕਹਿ ਕੇ ਬੁਲਾਇਆ ਕਰ, ਪ੍ਰੀਤ ਨਾ ਕਿਹਾ ਕਰ। ਝਾੜੂ ਮਾਰਿਆ ਪੁੱਤ, ਹਟ ਜਾ, ਨਾ ਖਿਲਾਰਾ ਪਾ। ਪ੍ਰੀਤ। ਤੇ ਮੈਂ ਉਹਨੂੰ ਕਹਿਣੀ ਰਾਜਵਿੰਦਰ ਭੈਣ ਨੂੰ ਹਨਾ ਵੀ ਦੋ ਭਾਂਡੇ ਆ ਜੀ ਇੱਕੋ ਜਿਹੇ ਆ, ਫਿਰ ਤੁਹਾਨੂੰ ਪਤਾ ਖੜਕਦੇ ਬੜਾ ਇਹ ਖੜਕ ਜਦੋਂ ਤੇ ਖੜਕਣ ਲੱਗ ਜਾਂਦੇ ਭਾਂਡੇ ਜੇ, ਖਰਾਬ ਹੀ ਆ ਸਾਡੇ ਬਹੁਤ ਹਨਾ। ਤੇ ਬਾਕੀ ਤੁਹਾਨੂੰ ਪਤਾ ਕੁੜੀਆਂ ਹੁੰਦੀਆਂ ਵੀ ਭੈੜੀਆਂ, ਥੋੜੀਆਂ ਹੁੰਦੀਆਂ ਪਰਚਿੱਤੀਆਂ ਜਿਹੀਆਂ। ਤੇ ਚਲੋ ਜੀ, ਐਂ ਤਾਂ ਚੱਲਦਾ ਰਹਿੰਦਾ ਬੱਚਿਆਂ ਨੇ ਹਨਾ ਵੀ ਹੁਣ
ਆਪਾਂ ਇੱਥੇ ਕਰਾਂਗੇ।
ਤੇ ਇੰਨਾ ਤਾਂ ਨਹੀਂ ਆਪਾਂ ਬੱਚਿਆਂ ਦਾ ਸਾਹ ਬੰਦ ਕਰਕੇ ਰੱਖ ਸਕਦੇ। ਤੇ ਅੱਜ ਪ੍ਰੀਤ ਨੇ ਭਾਈ ਥੋੜਾ ਜਿਹਾ ਨਾ ਪਾਰਲਰ ਵਾਲਾ ਕੰਮ ਕਰਿਆ, ਤੇ ਮੈਨੂੰ ਕਹਿੰਦੀ ਮੰਮਾ ਤੇਰੇ ਵਾਲ ਨਾ ਕਹਿੰਦੀ ਜਿਹੜੇ ਨੀਚੇ ਤੋਂ ਆ ਕਹਿੰਦੀ ਬਹੁਤ ਜ਼ਿਆਦਾ ਹੈ
ਟ੍ਰਿਮ ਕਰ ਦਿਓ ਥੋੜ੍ਹੀ।
ਟ੍ਰਿਮ ਕਰੇ ਆ। ਮੈਂ ਤਾਂ ਇਹ ਤਾਂ ਬੜਾ ਹੀ ਕੁਛ ਕਰਦੀ YouTube ਤੋਂ ਦੇਖ ਕੇ। ਤੇ ਮੈਨੂੰ ਕਹਿੰਦੀ ਕਿ ਮਾੜੇ ਜਿਹੇ ਮੰਮਾ ਤੇਰੇ ਮੈਂ ਵਾਲ ਸੈੱਟ ਕਰਦਾ, ਤੇ ਮੈਨੂੰ ਕਹਿੰਦੀ ਮੰਮਾ ਇਹ ਦੋ ਮੂੰਹੇ ਵਾਲ ਹੋ ਰਹੇ ਤੇਰੇ ਵੀ ਜਿਹਦੇ ਕਰਕੇ ਵੀ ਹਨਾ ਤੇਰੇ ਵਾਲ ਅੱਗੇ ਵੱਧ ਨਹੀਂ ਰਹੇ। ਤੇ ਮੈਂ ਕਿਹਾ ਨਾ ਪੁੱਤ ਮੇਰਾ ਦਿਲ ਘਟੇ, ਮੈਂ ਕਿਹਾ ਮੇਰੇ ਵਾਲ ਨਾ ਕੱਟ ਹਨਾ, ਵੀ ਮੇਰੇ ਵਾਲ ਵੈਸੇ ਹੀ ਛੋਟੇ ਨੇ, ਮੇਰਾ ਵੀ ਐਂ ਲੱਗਦਾ ਹਨਾ ਵੀ ਗੁੱਤ ਲੰਬੀ ਜਿਹੀ ਗੁੱਤ ਕਰੀ ਹੋਵੇ ਤੇ ਬਹੁਤ ਸੋਹਣੀ ਲੱਗਦੀ ਹਨਾ। ਤੇ ਨਹੀਂ ਨਹੀਂ ਮੰਮਾ ਕਹਿੰਦੀ ਜਿਹੜੇ ਦੋ ਮੂੰਹੇ ਵਾਲ ਆਏ ਇਹਨਾਂ ਨੂੰ ਨਾ ਜੇ ਆਪਾਂ ਕੱਟ ਦਿੰਨੇ ਆ ਹੋਰ ਜ਼ਿਆਦਾ ਵਾਲ ਵੱਧਦੇ ਨੇ। ਤੇ ਚਲੋ ਦੇਖਦੇ ਆ ਮੈਂ ਕਿਹਾ। ਤੇ ਮੇਰਾ ਤਾਂ ਇੰਨਾ ਕੁ ਬੀਪੀ ਘਟੇ ਇਹਨੂੰ ਪ੍ਰੀਤ ਨੂੰ, ਮੈਂ ਕਿਹਾ ਪੁੱਤ ਬਣ ਕੇ ਬਾਹਲੇ ਨਾ ਕਰਦੀ, ਐਂ ਨਾ ਕਰ ਪੁੱਤ ਬਣ ਕੇ ਭੈੜੇ ਲੱਗਦੇ ਆ। ਨਹੀਂ ਨਹੀਂ ਮੰਮਾ ਕਹਿੰਦੀ ਮੈਨੂੰ ਫਿਕਰ ਹੈ, ਟੈਨਸ਼ਨ ਨਾ ਲੈ। ਤੇ ਲਓ ਜੀ ਪ੍ਰੀਤ ਆਪਣੀ ਹੁਣ ਥੋੜਾ ਥੋੜਾ ਪਾਰਲਰ ਦਾ ਕੰਮ ਵੀ ਸਿੱਖਦੀ ਜਾਂਦੀ ਹੈ। ਤੇ ਅੱਜ ਵਾਲੀ ਵੀਡੀਓ ਦੀ ਆਵਾਜ਼ ਦੱਸਿਓ ਤੁਸੀਂ, ਵੌਇਸ ਵੀ ਕੁਛ ਤੁਹਾਨੂੰ ਫਰਕ ਲੱਗਿਆ ਵੌਇਸ ਦਾ ਜਾਂ ਕਿਵੇਂ ਆ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਕੀ ਕਾਹਦੇ ਕਾਰਨ ਹਨਾ ਵੀ ਮੈਂ ਆਵਾਜ਼ ਦਾ ਕਹਿ ਰਹੀ ਹਾਂ।
ਜਿਹੜੇ ਲੋਕ ਨਾਲ ਜੁੜਿਆ ਉਹ ਸਮਝਿਆ ਨਹੀਂ, ਤੇ ਜਿਹੜੇ ਨਹੀਂ ਜੁੜੇ।
ਅੱਗੇ ਤੇਰੀ ਆਂਟੀ ਸੁਖਜੀਤ ਆਪਾਂ ਕੱਲ ਕਹਿਤਾ, ਉਹ ਜਿਹੜੀ ਮੂਸੇ ਪਿੰਡ ਕੋਲੇ ਆ, ਉਹ ਕਹਿੰਦੇ ਵੀ ਆਪਾਂ ਕਿਹਾ ਨਹੀਂ ਸੀ ਅੱਗੇ ਵੀ ਨਹੀਂ ਤਾਂ ਅਸੀਂ ਪਰੌਠੇ ਦੂਜੂ ਬਣਾਉਣੇ ਸੀ, ਮਤਲਬ ਰੋਟੀ ਵੇਲ ਕੇ ਤੇ ਵਿੱਚ ਆਲੂ ਮਿਕਸਰ ਕਰਕੇ ਪਾਉਣੇ। ਤੇ ਅਸੀਂ ਆਪਾਂ ਕਿਹਾ ਨਹੀਂ ਸੀ ਕਿਸੇ ਚ ਕੋਈ ਚੀਜ਼ ਹੈ ਨਹੀਂ ਸੀਗੀ। ਉਹ ਆਂਟੀ ਕਹਿੰਦੀ ਮੈਨੂੰ ਪਤਾ ਲੱਗ ਗਿਆ ਕੀ ਚੀਜ਼ ਹੈ ਨਹੀਂ ਸੀ।
ਆ ਕਿਆ ਸੀਗਾ ਨਾ ਮੈਂ
ਮੈਂ ਕਮੈਂਟਾਂ 'ਚ ਮੈਂ ਪੁੱਛਿਆ, ਮੈਂ ਕਿਹਾ ਦੱਸੋ ਦੀਦੀ ਕੀ ਚੀਜ਼ ਹੈ ਨਹੀਂ ਸੀ, ਦੱਸੋ ਬੁੱਝੋ ਤੁਸੀਂ ਹੈਂ। ਕਹਿੰਦੇ ਘਿਓ ਹੈ ਨਹੀਂ ਸੀਗਾ। ਮੈਂ ਕਿਹਾ ਗੱਲ ਸਹੀ। ਮੈਂ ਤਾਂ ਬਾਹਲਾ ਹੱਸੀ। ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਸਾਰੇ ਭੈਣ ਭਰਾ। ਤੇ ਨਾ ਮੈਂ ਕੱਲ ਨੂੰ ਅੱਜ ਵਾਲੀ ਵੀਡੀਓ 'ਚ ਦੱਸਦੀ ਆ ਤੁਹਾਨੂੰ, ਤੇ ਕੱਲ ਵਾਲੀ ਵੀਡੀਓ 'ਚ ਪੱਕਾ ਵੀ ਜਿਵੇਂ ਜਿਹੜੇ ਨਾ ਅੱਜ ਵਾਲੀ ਵੀਡੀਓ ਥੱਲੇ ਕਮੈਂਟ ਕਰਨਗੇ ਤੇ ਵੀ ਉਹਨਾਂ ਦੇ ਮੈਂ ਨਾਂ ਕੱਲ ਵਾਲੀ ਵੀਡੀਓ 'ਚ ਜ਼ਰੂਰ ਬੋਲਣੇ ਆ ਨਾ, ਭਾਵੇਂ ਦੀ ਮੈਂ ਨਾਂ ਬੋਲ ਕੇ ਵੀਡੀਓ ਬਣਾਵਾਂ, ਪਰ ਵੀ ਕੱਲ ਵਾਲੀ ਵੀਡੀਓ 'ਚ ਅੱਜ ਵਾਲੀ ਜਿਹੜੇ ਅੱਜ ਵਾਲੇ ਬਲੌਗ ਦੇ ਥੱਲੇ ਕਮੈਂਟ ਆਉਣਗੇ ਵੀ ਅੱਜ ਵਾਲੇ ਬਲੌਗ ਥੱਲੇ ਵੀ ਜਿੰਨੇ ਭਾਵੇਂ ਤਾਂ 10 ਭੈਣ ਭਰਾ ਕਮੈਂਟ ਕਰ ਦੇਣ, ਭਾਵੇਂ 15 ਕਰ ਦੇਣ, ਤੇ ਵੀ ਜਿਹੜੇ ਅੱਜ ਵਾਲੀ ਵੀਡੀਓ ਥੱਲੇ ਕਮੈਂਟ ਆਉਣਗੇ ਉਹ ਆਪਾਂ ਮਤਲਬ ਉਹਨਾਂ ਭੈਣ ਭਰਾਵਾਂ ਦੇ ਨਾਂ ਆਪਾਂ ਕੱਲ ਵਾਲੇ ਬਲੌਗ 'ਚ ਬੋਲੂੰਗੀ ਮੈਂ। ਤੇ ਵੀ ਬਾਕੀ ਗੁੱਸਾ ਨਾ ਕਰਿਓ ਨਾ ਸਾਰੇ ਭੈਣ ਭਰਾ ਵੀ ਕਿਤੇ ਤੁਸੀਂ ਸੋਚੋ ਵੀ ਸਾਡਾ ਨਾਂ ਨਹੀਂ ਲਿਆ।
ਤੇ ਕਿਉਂਕਿ ਜਿੰਨੇ ਵੀ ਅੱਜ ਵਾਲੇ ਕਮੈਂਟ ਆਉਣਗੇ, 10 ਆ ਜਾਣ, 15 ਆ ਜਾਣ, 20 ਕਮੈਂਟ ਆ ਜਾਣ, ਉਹ ਮੈਂ ਸਾਰੇ ਕੱਲ ਵਾਲੇ ਬਲੌਗ 'ਚ ਸਾਰੇ ਭੈਣ ਭਰਾਵਾਂ ਦੇ ਨਾਂ ਲੈ ਕੇ ਬੋਲਣੇ ਆ। ਤੇ ਕਿਉਂਕਿ ਧੰਨਵਾਦ ਤਾਂ ਬਣਦਾ ਜੀ ਹਨਾ, ਜਿਹੜੇ ਭੈਣ ਭਰਾ ਤੇ ਕਮੈਂਟ ਕਰਦੇ ਨੇ, ਤੇ ਆਪਾਂ ਕੱਲ ਵਾਲੇ ਬਲੌਗ 'ਚ ਸਾਰਿਆਂ ਦਾ ਧੰਨਵਾਦ ਕਰਾਂਗੇ। ਜਿਹੜੇ ਜਿਹੜੇ ਭੈਣ ਭਰਾ ਕਮੈਂਟ ਕਰਨਗੇ, ਸਾਰਿਆਂ ਦੇ ਨਾਮ ਬੋਲਾਂਗੇ, ਉਹਨਾਂ ਉਹਨਾਂ ਦੇ ਨਾਂ ਹੀ ਬੋਲਾਂਗੇ ਜਿਨ੍ਹਾਂ ਨੇ ਹਨਾ ਕਮੈਂਟ ਕਰਿਆ ਅੱਜ। ਤੇ ਬਾਕੀ ਜਿਹੜੇ ਭੈਣ ਭਰਾ ਮਤਲਬ ਜਿਨ੍ਹਾਂ ਨੇ ਕਮੈਂਟ ਨਾ ਕਰਿਆ, ਗੁੱਸਾ ਨਾ ਕਰਿਓ ਹਨਾ। ਤੇ ਚਲੋ ਜੀ, ਭਾਂਡੇ ਆਪਾਂ ਚੱਕ ਲਏ, ਹੁਣ ਕੋਈ ਆਪਾਂ ਦਾਲ ਸਬਜ਼ੀ ਦੀ ਵਿਚਾਰ ਕਰਦੇ ਹਾਂ ਕਾਹਦੀ ਬਣਾਈਏ। ਲਓ ਜੀ, ਆਪਾਂ ਲੱਗੇ ਸੀ ਸਬਜ਼ੀ ਚੀਰਨ, ਤੇ ਸਬਜ਼ੀ ਆਪਾਂ ਬਣਾਉਣੇ ਆ ਸੁੱਕਾ ਕੱਦੂ, ਯਾਨੀ ਕਿ ਅੱਜ ਦੁੱਧ ਨਹੀਂ ਪਾਉਣਾ ਆਪਾਂ, ਕਿਉਂਕਿ ਕੱਦੂ ਸਾਡੇ ਕੋਲ ਹੋਰ ਵੀ ਪਿਆ ਇੱਕ ਹਨਾ। ਤੇ ਬਾਕੀ ਰਣਵੀਰ ਕਹਿੰਦਾ ਸੀ ਇੱਕ ਅੱਧੇ ਦਿਨ ਚ ਮੈਂ ਸਬਜ਼ੀ ਕਹਿੰਦਾ ਹੋਰ ਫੜਾ ਕੇ ਜਾਣੀ ਹੈ, ਸਬਜ਼ੀ ਕਹਿੰਦਾ ਪਈ ਆ ਤੋੜੀ ਹਨਾ, ਤੇ ਸ਼ਾਇਦ ਤੱਕ ਕੱਲ ਨੂੰ ਆਵੇ। ਪਹਿਲਾਂ ਮੈਨੂੰ ਅੱਜ ਉਡੀਕ ਸੀਗੀ, ਮੈਂ ਕਿਹਾ ਅੱਜ ਰਣਵੀਰ ਆਊਗਾ ਹਨਾ, ਫਿਰ ਕੋਈ ਕੰਮ ਹੋ ਗਿਆ ਹੋਣਾ ਉਹਨੂੰ ਆਪਦਾ ਹੀ, ਫਿਰ ਅੱਜ ਤਾਂ ਉਹ ਆਇਆ ਨਹੀਂ ਗਿਆ, ਹੋ ਸਕਦਾ ਕੱਲ ਨੂੰ ਆਵੇ। ਤੇ ਫਿਰ ਸਬਜ਼ੀ ਆਪਣੇ ਕੋਲ ਫੇਰ ਕਈ ਦਿਨਾਂ ਦੀ ਆਮੋ ਆਮ ਹੋ ਜੂਗੀ। ਤੇ ਚਲੋ ਮੈਂ ਕਿਹਾ ਟਮਾਟਰ ਪਾ ਲੈਣੇ ਵਿੱਚ ਹਨਾ, ਬਾਕੀ ਦੁੱਧ ਨਹੀਂ ਪਾਉਂਦੇ ਫਿਰ, ਜੇ ਹੁਣ ਟਮਾਟਰ ਪਾਇਆ ਦੁੱਧ ਪਾ ਲਿਆ ਫਿਰ ਦੁੱਧ ਪਾਟ ਜਾਣਾ ਹਨਾ।
ਮੰਮੀ ਹੁਣੀ ਕਸਟਰਡ ਬਣਾ ਕੇ ਰੱਖ ਦਿੰਦੇ ਆ ਫਿਰ।
ਕਸਟਰਡ ਨਹੀਂ, ਅੱਜ ਸੇਵੀਆਂ ਬਣਾਵਾਂਗੇ, ਕਸਟਰਡ ਖਤਮ ਹੋਇਆ ਪਿਆ, ਕੱਲ ਡੱਬੀ ਲੈ ਕੇ ਆਵਾਂਗੇ, ਸਮਾਨ ਥੋੜਾ ਜਿਹਾ ਖਤਮ ਹੈ।
ਸੇਵੀਆਂ ਖਾਣ ਦਾ ਜੀ ਕਰੀ ਜਾਂਦਾ ਸੀ ਅੱਜ।
ਸੇਵੀਆਂ ਬਣਾਵਾਂਗੇ, ਸੇਵੀਆਂ ਕਈ ਦਿਨ ਹੋ ਗਏ ਬਣਾਈਆਂ ਨਹੀਂ, ਕਸਟਰਡ ਹੀ ਖਾਈ ਜਾਂਦੇ ਆਪਾਂ।
ਹੋਰ।
ਤੇ ਬਾਕੀ ਜੀ ਕੱਦੂ ਵੈਸੇ ਤਾਂ ਚੀਰਨ ਚ ਤਾਂ ਲੱਗਦਾ ਹਨਾ ਕੱਚਾ ਕੱਚਾ, ਤੇ ਬਾਕੀ ਫਾੜੀਆਂ ਕਰੇ ਬਾਅਦ ਹਨਾ ਪਤਾ ਲੱਗਣਾ ਕਿਵੇਂ ਦਾ ਬੀਜ ਹੋਏ ਹਨਾ। ਤੇ ਪਰ ਆਪਾਂ ਕਿਵੇਂ ਵੀ ਮਰਜ਼ੀ ਹੈ ਨਾ, ਪਾ ਕੇ ਫੁੱਲ ਨੂਨ ਮਿਰਚ ਤੇ ਬਹੁਤ ਘੈਂਟ ਬਣ ਜੂਗੀ ਸਬਜ਼ੀ। ਤੇ ਦੁੱਧ ਤਾਂ ਪਾਉਣਾ ਹੀ ਨਹੀਂ ਅੱਜ ਆਪਾਂ, ਮਲਾਈ ਚਲੋ ਸੇਵ ਕਰ ਲਾਂਗੇ, ਸੇਵ ਕਰ ਲਾਂਗੇ, ਸੇਵ ਮਲਾਈ, ਸੌਰੀ ਇੰਗਲਿਸ਼ ਮੇਰੀ ਗਲਤ ਹੋ ਗਈ। ਕਿਉਂਕਿ
ਤੁਸੀਂ ਕਹਿੰਦੇ ਸੀਗੇ ਕਿ ਮੈਂ ਆਪਦਾ ਨਵਾਂ ਪਾਸਵਰਡ ਰੱਖਾਂ ਹਨਾ ਸਾਰੇ, ਤਾਂ ਮੈਂ ਆਪਦਾ ਨਵਾਂ ਪਾਸਵਰਡ ਰੱਖ ਲਿਆ ਹੈ।
ਕੀ ਰੱਖ ਲੈਣਾ ਨਵਾਂ ਪਾਸਵਰਡ ਭਾਈ ਸਾਹਿਬ ਤੁਸੀਂ? ਪੂਰਾ। ਅੱਛਾ, ਬਾਕੀ ਇੰਨਾ ਕੁ ਜ਼ਿਆਦਾ ਹਨਾ ਜਸ਼ਨ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਆਂਟੀਆਂ ਦਾ ਇੰਨਾ ਕੁ ਜ਼ਿਆਦਾ ਸਪੋਰਟ ਕਰਦੀਆਂ ਹਨਾ, ਤੇ ਤੁਹਾਨੂੰ ਇੰਨਾ ਕੁ ਜ਼ਿਆਦਾ ਐਂ ਕਹਿੰਦੇ ਆ, ਵਾਹਿਗੁਰੂ ਇਹਨਾਂ ਦੇ ਬੱਚਿਆਂ ਦੇ ਕਰਮਾਂ 'ਚ ਸੁੱਖ ਦਿਓ, ਖੁਸ਼ੀਆਂ ਦਿਓ ਇਹਨਾਂ ਨੂੰ, ਧੀਆਂ ਨੂੰ, ਜਵਾਕੜੀਆਂ ਨੂੰ, ਇੰਨੀਆਂ ਸੋਹਣੀਆਂ ਸਿਆਣੀਆਂ ਹਨਾ ਤੇ ਸੁਸ਼ੀਲ। ਬਹੁਤ ਸੋਹਣੇ ਸੋਹਣੇ ਕਮੈਂਟ ਆਏ ਰਾਤ, ਮੈਂ ਪੜ੍ਹੇ ਸਾਰਿਆਂ ਦੇ। ਵੈਸੇ ਰਾਤ ਸਵੇਰੇ ਟਾਈਮ ਨਹੀਂ ਲੱਗਿਆ ਹਨਾ, ਕਿਉਂਕਿ ਅਸੀਂ ਗੁਰਦੁਆਰਾ ਸਾਹਿਬ ਜਦੋਂ ਗਏ ਅਸੀਂ ਹੋ ਗਏ ਲੇਟ, ਤੇ ਫਿਰ ਅਸੀਂ ਨਾ ਮਤਲਬ ਮੈਂ 1:30 ਵਜੇ ਸਾਰੇ ਕਮੈਂਟਾਂ ਦੇ ਰਿਪਲਾਈ ਕਰੇ, ਤੇ ਸਵੇਰੇ ਅਸੀਂ ਲੇਟ ਸੀਗੇ ਤੇ ਤਾਂ ਕਰਕੇ ਫਿਰ ਹਨਾ ਮੈਂ ਕਿਹਾ ਜਸ਼ਨ ਆਪਾਂ ਲੇਟ ਹੋਈ ਜਾਂਦੇ ਹਾਂ, ਆਪਾਂ ਜਾ ਵੜੀਏ ਫਟਾਫਟ। ਬਾਕੀ ਸਕੂਲ ਹੁਣ ਬੱਚਿਆਂ ਦੇ ਪੇਪਰ ਚੱਲ ਰਹੇ ਨੇ ਹਨਾ, ਉਦੋਂ ਵੀ ਇਹਨਾਂ ਨੂੰ ਐਂ ਹੁੰਦਾ ਸਵੇਰੇ ਉੱਠ ਕੇ ਵੀ।
ਤੇ ਸਾਡੇ ਰਹਿ ਗਏ
ਵੀ ਕੁਛ ਨਾ, ਹਾਂ, ਕੁਛ ਨਾ ਕੁਛ ਪੜ੍ਹ ਲਈਏ ਹਨਾ। ਚਲੋ ਪੜ੍ਹਨਗੇ ਤਾਂ ਜੀ ਫੇਰ ਹੀ ਮਿਹਨਤ ਪੱਲੇ ਪੈਂਦੀ ਹੈ। ਤੇ ਪ੍ਰੀਤ ਤਾਂ ਟਿਊਸ਼ਨ ਵੀ ਨਹੀਂ ਲੱਗੀ ਵਿਚਾਰੀ, ਜਸ਼ਨ ਦਾ ਲੱਗਿਆ ਪਿਆ ਹੈਗਾ ਟਿਊਸ਼ਨ। ਇਹ ਤਾਂ ਫਿਰ ਕਹਿੰਦਾ ਮੈਂ ਲੱਗਣਾ ਗਾ। ਚੱਲ ਮੈਂ ਕਿਹਾ ਲਾ ਦਿੰਦੇ ਟਿਊਸ਼ਨ ਹਨਾ, ਕਿਉਂਕਿ ਜਸ਼ਨ ਦੀ ਪੜ੍ਹਾਈ ਥੋੜ੍ਹੀ ਜਿਹੀ ਜ਼ਿਆਦਾ ਔਖੀ ਹੈ, ਕਿਉਂਕਿ ਛੋਟਾ ਬੱਚਾ ਜਦੋਂ ਸਬਜੈਕਟ ਕਾਫੀ ਮੁਸ਼ਕਲ ਹੋ ਜਾਂਦੇ ਨਾ ਬੱਚੇ ਨੂੰ, ਆਉਂਦੇ ਨਹੀਂ ਗੇ ਹਨਾ, ਜਿੱਦਾਂ ਸਵਾਲ ਹਨਾ ਸਮ ਬੜੇ ਔਖੇ ਨੇ। ਤੇ ਫਿਰ ਅਸੀਂ ਇਹਨੂੰ ਟਿਊਸ਼ਨ ਰੱਖਤਾ ਮਹੀਨੇ ਵਾਸਤੇ। ਰੱਖਿਆ ਤਾਂ ਵੈਸੇ ਆਈ ਹੈ ਪੇਪਰਾਂ ਪੇਪਰਾਂ ਤੱਕ, ਬਾਅਦ ਚੋਂ ਤਾਂ ਹਟਾ ਹੀ ਦੇਣਾ ਗਾ ਵੀ ਚਲੋ ਪੇਪਰਾਂ 'ਚ ਨੰਬਰ ਵਧੀਆ ਆ ਜਾਣਗੇ। ਤੇ ਬੀਬੀ ਤਾਂ ਹੋਰ ਕਹਿੰਦੀ ਸੀ ਕਿਸੇ ਹੋਰ ਟੀਚਰ ਕੋਲੇ ਲਾਉਣ ਵਾਸਤੇ।
ਉੱਥੇ ਨਾ ਸਾਰਾ
ਚੋ ਉੱਥੇ ਉਹ ਆਪਣੇ ਬਲੌਗ ਦੇਖਦੇ ਆ ਪੁੱਤ। ਆਈ ਜਾਂਦੇ ਹੁੰਦੇ। ਚੱਲ।
ਕਰੀ ਜਾਂਦੀ ਹਾਂ।
ਮੇਰੀ ਗੱਲ ਸੁਣੋ, ਵੀ ਬੀਬੀ ਐਂ ਕਹਿੰਦੀ ਸੀ ਵੀ ਕਾਫੀ ਦੂਰ ਆ ਆਪਣੇ ਘਰ ਤੋਂ, ਵੀ ਉੱਥੇ ਜਸ਼ਨ ਨੂੰ ਟਿਊਸ਼ਨ ਲਾ ਦਿੰਦੇ ਨਾਲੇ ਪ੍ਰੀਤ ਨੂੰ। ਤੇ ਮੈਂ ਕਿਹਾ ਵੀ ਜਵਾਕੜੀਆਂ ਨੂੰ ਨਾ ਜਾਣਾ ਕਰਨਾ ਔਖਾ ਹੋਏ, ਹੋਰ ਟਾਈਮ ਬਾਹਲਾ ਮਾੜਾ ਚੱਲੀ ਜਾਂਦਾ। ਮੈਂ ਕਿਹਾ ਇੰਨੀ ਦੂਰ ਜਵਾਕੜੀਆਂ ਨੂੰ ਕੌਣ ਛੱਡ ਕੇ ਆਊਗਾ, 4 ਦਿਨ ਛੱਡ ਆਵਾਂਗੇ ਹਨਾ, ਵੱਧ ਤੋਂ ਵੱਧ 10 ਦਿਨ ਛੱਡ ਆਵਾਂ।
ਘਰ ਆਪਣੇ ਕੋਲੇ ਹੋਵੇ ਫਿਰ ਤਾਂ ਆਪਾਂ ਵਗ ਜਾਈਏ। ਆਹ ਘਰ ਤਾਂ ਕਿੰਨੀ ਦੂਰ ਹੈ, ਦੇਖ ਲਾ ਮੰਮੀ।
ਬਹੁਤ ਜ਼ਿਆਦਾ ਦੂਰ ਹੈ। ਬਾਕੀ ਮਾਹੌਲ ਨੂੰ ਦੇਖ ਕੇ ਡਰ ਲੱਗਦਾ ਜੀ ਬਹੁਤ ਜ਼ਿਆਦਾ, ਹੱਥ ਨੂੰ ਹੱਥ ਖਾਈ ਜਾਂਦਾ, ਟਾਈਮ ਮਾੜਾ ਚੱਲੀ ਜਾਂਦਾ ਹਨਾ। ਵੀ ਚਲੋ ਜਿੰਨੀ ਕੁ ਬਚਤ ਆਪਦੀ ਹੋ ਸਕਦੀ ਉਨੀ ਕਰੋ ਹਨਾ। ਫਿਰ ਇੱਥੇ ਸਕੂਲ 'ਚ ਨਾਲੇ ਤਾਂ ਨੇੜੇ ਹੈ, ਨਾਲੇ ਮੈਡਮ ਦੀ ਬਹੁਤ ਜ਼ਿਆਦਾ ਜ਼ਿੰਮੇਵਾਰੀ ਹੈ। ਸਕੂਲ 'ਚ ਬੱਚਾ ਹੁਣ ਜਿੱਥੇ ਜਸ਼ਨ ਉਹਦੇ ਪੜ੍ਹਦੇ ਉੱਥੇ ਹੀ ਟਿਊਸ਼ਨ ਲੱਗ ਰਹੀ ਹੈ ਜਸ਼ਨ। ਉੱਥੇ ਇੰਨੀ ਕੁ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਹੈ ਹਨਾ, ਪ੍ਰਿੰਸੀਪਲ ਦੀ ਜ਼ਿੰਮੇਵਾਰੀ ਹੈ, ਮੈਡਮਾਂ ਦੀ ਜ਼ਿੰਮੇਵਾਰੀ ਹੈ, ਕੋਈ ਮਤਲਬ ਇਹੋ ਜਿਹੇ ਚੱਕਰ ਵਾਲੀ ਗੱਲ ਨਹੀਂ। ਬਾਕੀ ਜੀ ਇਹ ਇੰਨਾ ਸੁੰਨਾ ਰੋਡ ਹੈ ਨਹੀਂ, ਕਿਉਂਕਿ ਦੁਕਾਨਾਂ ਬਾਕੀ ਤੁਸੀਂ ਦੇਖਿਆ ਹੀ ਹੈ ਬਲੌਗ 'ਚ, ਦੁਕਾਨਾਂ ਆ ਜਾਂਦੀਆਂ ਨੇ, ਫਿਰ ਡੇਰਾ ਆ ਜਾਂਦਾ ਹੈ, ਉਰੇ ਫੱਟੇ ਆ ਸੇ ਬੰਦੇ ਬੈਠੇ ਰਹਿੰਦੇ ਆ, ਅੱਗੇ ਟੋਬਾ ਆ ਜਾਂਦਾ ਹੈ।
ਉਹ ਤੋਂ ਬਾਅਦ ਖਾਲੀ ਰੋਡ ਆਉਂਦਾ।
ਹਾਂ, ਥੋੜਾ ਜਿਹਾ ਆਉਂਦਾ ਬਸ ਖਾਲੀ ਰੋਡ।
ਪਰ ਉੱਥੇ ਵੀ ਸਾਧਨ ਆਉਂਦੇ ਰਹਿੰਦੇ ਆ।
ਹਾਂ ਹਾਂ, ਤਾਂ ਕਰਕੇ ਇੱਥੇ ਠੀਕ ਹੈ, ਨਾਲੇ ਨੇੜੇ ਹੈ। ਬਾਕੀ ਜੇ ਕੋਈ ਬੱਚੇ ਦਾ ਕੁਝ ਦੁਖਦਾ ਕਰਦਾ ਨਾ, ਮੈਡਮ ਫੋਨ ਕਰਕੇ ਦੱਸ ਦਿੰਦੀ ਵੀ ਭਾਈ ਬੱਚੇ ਦਾ ਕੁਛ ਆਹ ਦੁਖ ਰਿਹਾ ਜਾਂ ਬੱਚੇ ਨੂੰ ਲੈ ਜਾਓ ਹਨਾ। ਤੇ ਠੀਕ ਹੈ, ਇੱਥੇ ਨਹੀਂ ਨੇੜੇ ਹੈ। ਤੇ ਬਾਕੀ ਜੀ ਹਨਾ ਐਵੇਂ ਲੱਗਦਾ ਮੁੰਡੇ ਆ ਕੁੜੀਆਂ ਭਾਵਾਂ ਦੀ, ਆਪਾਂ ਬੜੇ ਮੁਸ਼ਕਲ ਨਾਲ ਪਾਲਦੇ ਆ ਨਾ ਬੱਚਿਆਂ ਨੂੰ, ਬੜੇ ਔਖੇ ਆ ਪਾਲਣੇ ਬੱਚੇ ਬਹੁਤ ਜ਼ਿਆਦੇ। ਫਿਰ ਹਨਾ ਜਿਵੇਂ ਪਲਦੇ ਨੇ ਬੱਚੇ ਤੇ ਬੱਚਿਆਂ ਨਾਲ ਅੱਡੋ ਅੱਡ ਅਟੈਚਮੈਂਟ ਹੋ ਜਾਂਦੀ ਹੈ। ਹੁਣ ਤੁਸੀਂ ਕਹੋਗੇ ਨਾ ਵੀ ਪ੍ਰੀਤ ਵੀਡੀਓ 'ਚ ਘੱਟ ਆਉਂਦੀ ਹੈ, ਪ੍ਰੀਤ ਵੀਡੀਓ 'ਚ ਘੱਟ ਜ਼ਰੂਰ ਆਉਂਦੀ ਹੈ, ਪਰ ਹਨਾ ਵੀ ਅੱਜ ਜਾਏ ਤਾਂ ਹੋ ਜਾਂਦਾ, ਹੋ ਜਾਂਦਾ। ਹੁਣ ਇੱਕ ਹੁੰਦਾ ਹਨਾ ਵੀ ਜਿਹੜਾ ਜੇਠਾ ਬੱਚਾ ਹੁੰਦਾ, ਜੇਠਾ ਬੱਚਾ ਹਨਾ, ਆਪਾਂ ਨੂੰ ਪਹਿਲਾ ਬੱਚਾ ਜਦੋਂ ਹੋਣਾ, ਉਦੋਂ ਘਰੇ ਹਨਾ ਰੌਣਕ ਹੋਣੀ ਬੱਚੇ ਦੀ, ਵੀ ਪਹਿਲਾ ਬੱਚਾ ਸਾਰਿਆਂ ਨੂੰ ਐ।
ਤੇ ਕਿਉਂਕਿ ਜਿਹੜਾ ਹਨਾ ਪਹਿਲਾ ਬੱਚਾ ਹੁੰਦਾ ਘਰੇ ਹੋਇਆ ਹੁੰਦਾ, ਤੇ ਆਪਾਂ ਸਾਰੇ ਸਿਆਣੇ ਹੁੰਦੇ ਆ ਨਾ, ਜਦੋਂ ਬੱਚਾ ਇੰਨੇ ਸਿਆਣੇ ਜਣਿਆਂ 'ਚ ਇੱਕ ਬੱਚਾ ਜਨਮ ਲੈਂਦਾ, ਉਹ ਸਭ ਦਾ ਕਿੰਨਾ ਕੁ ਜ਼ਿਆਦਾ ਫੇਵਰੇਟ ਹੁੰਦਾ ਹੈ ਨਾ। ਤੇ ਇਹ ਥੋੜ੍ਹਾ ਜਿਹਾ ਮਾਂ ਪਿਓ ਵਾਸਤੇ ਵੀ ਐਂ ਹੁੰਦਾ ਵੀ ਸਾਡਾ ਪਹਿਲਾ ਬੱਚਾ ਨਾ, ਉਹ ਆਪਾਂ ਜ਼ਿਆਦਾ ਥੋੜ੍ਹਾ ਜਿਹਾ ਲਾਡ ਨਾਲ ਪਾਲਦੇ ਹਾਂ। ਪਰ ਇਹੋ ਜਿਹੀ ਗੱਲ ਨਹੀਂ ਹੈਗੀ। ਜਸ਼ਨ ਹੋਈ ਹਨਾ, ਜਸ਼ਨ ਹੋਈ ਜਦੋਂ ਤੇ ਇਹ ਦੋਨੇ ਵੱਡੇ ਹੋ ਗਏ ਹਨਾ, ਜਿਵੇਂ ਲਖਵੀਰ ਦਾ ਮੁੰਡਾ ਹੋ ਗਿਆ ਤੇ ਪ੍ਰੀਤ, ਇਹ ਵੱਡੇ ਹੋ ਗਏ, ਇਹਨਾਂ ਦਾ ਮੋਹ ਘੱਟ ਕਰਨ ਲੱਗ ਗਏ ਸਾਰੇ ਪਰਿਵਾਰ 'ਚ। ਜਿਵੇਂ ਜਸ਼ਨ ਛੋਟੀ ਸੀਗੀ, ਇਹਦਾ ਜ਼ਿਆਦਾ ਕਰਨ ਲੱਗ ਗਏ ਕਿਉਂਕਿ
ਮੇਰਾ ਬਾਹਲਾ ਕਰਨ ਲੱਗ ਗਏ, ਢਾਣੀ ਵਾਲੇ ਵੀ ਕਰਨ ਲੱਗ ਗਏ।
ਤੇ ਜਿਵੇਂ ਕਿ ਹੁਣ ਇਹ ਛੋਟੀ ਸੀ ਤਾਂ ਇਹਦਾ ਬਹੁਤ ਜ਼ਿਆਦਾ ਕਰਦੇ ਸੀ, ਕਿਉਂਕਿ ਇਹਨਾਂ ਨੂੰ ਐਂ ਸੀ ਵੀ ਉਹ ਦੋਨੇ ਵੱਡੇ ਤਾਂ ਵੱਡੇ ਹੋ ਗਏ, ਇਹ ਛੋਟੀ ਹੈ ਜਸ਼ਨ ਹਨਾ, ਫਿਰ ਇਹਦਾ ਬਹੁਤ ਜ਼ਿਆਦਾ ਕਰਿਆ ਕਰਨ। ਜੇ ਦੋਨੇ ਵੱਡੇ ਵੀ ਝਿੜਕ ਦੇਣ ਜਵਾਕ, ਫਿਰ ਸਾਰਿਆਂ ਨੇ ਆਖਣਾ ਨਹੀਂ ਇਹਦੇ ਕਾਹਤੋਂ ਮਾਰਦੇ ਤੁਸੀਂ, ਛੋਟੀ ਹੈ। ਵੀ ਬੱਚੇ ਚਲੋ ਅੱਡੋ ਅੱਡ।
ਲਾਈਟ ਵੀ ਆਈ ਜਦੋਂ ਆਪਾਂ ਸਟਾਰਟ ਕਰੀ ਵੀਡੀਓ। ਲਓ ਜੀ, ਆਪਾਂ ਬਣਾਉਣੇ ਸਬਜ਼ੀ, ਤੇ ਸਬਜ਼ੀ ਆਪਾਂ ਕਾਹਦੀ ਬਣਾਉਣੀ? ਆਪਾਂ ਬਣਾਉਣੇ ਕੱਦੂ। ਤੇ ਨਾ, ਹੁਣ ਆਈ ਲਾਈਟ, ਹੈ ਨਹੀਂ ਸੀ, ਕਦੋਂ ਦੀ ਗਈ ਹੋਈ ਹੈ।
ਹੁਣੀ ਆਈ ਹੈ? ਮੈਨੂੰ ਲੱਗਾ ਕਦੋਂ ਦੀ ਆਈ ਹੈ।
ਤੇ ਇੱਕ ਟਮਾਟਰ ਚੀਰ ਲਿਆ ਆਪਾਂ, ਦੋ ਤਿੰਨ ਗੰਢੇ ਚੀਰ ਲਏ, ਤਿੰਨ ਚਾਰ ਚੀਰ ਲਈਆਂ ਹਰੀਆਂ ਮਿਰਚਾਂ, ਤੇ ਆਪਾਂ ਬਣਾਉਣੀ ਅੱਜ ਸੁੱਕੀ ਸਬਜ਼ੀ ਕੱਦੂ ਦੀ। ਤੇ ਹਿਲਾਈ ਨਾ ਪੁੱਤ ਕੈਮਰਾ। ਫਿਰ ਆਪਣਾ ਜੀਰਾ ਪੱਕ ਗਿਆ ਸੀਗਾ। ਤੇ ਕੈਮਰਾਮੈਨ ਜੀ ਆਪਣਾ ਜਸ਼ਨ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਹ ਆਪਣਾ ਬੈਠਾ ਦੇਵਤਾ ਮੰਜੇ ਤੇ, ਦੇਵਤਾ ਜੀ ਬੈਠੇ ਆਪਣੇ, ਲక్ష్ਮੀ ਮਾਤਾ। ਕੱਪੜੇ ਕਾਫੀ ਸੀਗੇ ਜੀ, ਕੱਪੜਿਆਂ ਨੂੰ ਤਹਿ ਲਾ ਕੇ ਤੇ ਰੱਖ ਕੇ ਆਈ, ਤੇ ਵਾਹਵਾ ਸੀਗੇ ਕੱਪੜੇ ਖਾਸੇ ਹੋ ਜਾਂਦੇ ਆ, ਕਿਉਂਕਿ ਕੁਛ ਤਾਂ ਅਸੀਂ ਕਿ ਇੱਕ ਸੂਟ ਜਸ਼ਨੇ ਦਾ ਤੇ ਮੇਰਾ ਸਵੇਰੇ ਹੋ ਜਾਂਦਾ, ਫਿਰ ਅਸੀਂ ਹਨਾ ਦੁਪਹਿਰੇ ਨਹਾਉਣਾ ਦੁਬਾਰੇ, ਕਿਉਂਕਿ ਕੰਮ ਧੰਦਾ ਕਰਕੇ ਹਟਦੇ ਹਾਂ, ਫਿਰ ਪਸੀਨਾ ਆ ਜਾਂਦਾ।
ਅੰਮੀ।
ਕੀ ਹੈ?
ਅੰਮੀ, ਕਹਿੰਦੇ ਹੁੰਦੇ ਆ, ਮੈਂ ਇੱਕ ਵੀਡੀਓ 'ਚ ਦੇਖਿਆ ਸੀਗਾ ਕਿ ਨਾ ਕੁੜੀਆਂ ਤੋਂ ਨਾ ਬਰਤਨ ਨਹੀਂ ਧੁਲਵਾਉਂਦੇ ਹੁੰਦੇ।
ਕੁੜੀਆਂ ਦਾ?
ਹੂੰ।
ਹਾਂ, ਜੂਠੇ ਭਾਂਡੇ ਮਾੜੇ ਹੁੰਦੇ ਆ, ਜੂਠੇ ਭਾਂਡੇ ਤਾਂ ਵੈਸੇ ਵੀ।
ਤੇ ਨਾ ਪਤਾ ਨਹੀਂ।
ਕੇਰਾਂ ਭਾਈ ਇੱਕ ਦਿਨ ਜਸ਼ਨ ਨੇ ਮਾਂਜੇ ਸੀਗੇ, ਹੁਣ ਜਸ਼ਨ ਦੱਸਦਾ ਦੱਸਦਾ ਚੁੱਪ ਕਰ ਗਿਆ ਨਾ। ਮਾਂਜੇ ਸੀ ਨਾ ਭਾਂਡੇ ਇੱਕ ਦਿਨ?
ਉਹ ਤਾਂ ਮਦਦ ਕੀਤੀ ਸੀ।
ਮਦਦ ਹਾਂ, ਮੈਂ ਮਾਂਜੇ ਸੀ, ਤੂੰ ਧੋਤੇ ਸੀਗੇ।
ਤੇ ਬਾਕੀ ਜੀ ਰਾਤ ਟਿੱਕੀਆਂ ਬਹੁਤ ਸਵਾਦ ਬਣੀਆਂ, ਇੰਨੀਆਂ ਕੁ ਸਵਾਦ ਬਣੀਆਂ। ਅਸੀਂ ਪਹਿਲੇ ਦਿਨ ਟਿੱਕੀਆਂ ਬਣਾਈਆਂ ਸੀਗੀਆਂ ਤੇ ਖਾਣ 'ਚ ਇੰਨੀ ਕੁ ਜ਼ਿਆਦਾ ਜੰਮੀ ਸੀ ਨਾ ਪ੍ਰੀਤ, ਟਿੱਕੀਆਂ ਰਾਤ ਵਾਲੀਆਂ ਬਹੁਤ ਸਵਾਦ ਸੀ। ਤੇ ਇਹਨਾਂ ਨੇ ਹਰੀਆਂ ਮਿਰਚਾਂ ਨਾਲ ਖਾਧੀਆਂ ਟਿੱਕੀਆਂ, ਕਲਕਾਈਆਂ ਹੋਈਆਂ ਨਾਲ, ਮੈਂ ਸਬਜ਼ੀ ਨਹੀਂ ਖਾਧੀਆਂ ਸੀ, ਬਹੁਤ ਸਵਾਦ ਲੱਗੀ। ਤੇ ਅੱਜ ਆਪਾਂ ਕਸਟਰਡ ਦਾ ਪ੍ਰੋਗਰਾਮ ਕਰਤਾ ਬਦਲਤਾ ਤੇ ਅੱਜ ਆਪਾਂ ਬਣਾਉਣੇ ਸੇਵੀਆਂ, ਕਿਉਂਕਿ ਰੋਜ਼ ਕਸਟਰਡ ਵੀ ਨਹੀਂ ਚੰਗਾ ਲੱਗਦਾ। ਤੇ ਬਸ ਹੁਣ ਬਣ ਜੂਗੀ ਹੈ ਨਾ 5-10 ਮਿੰਟਾਂ ਦੀ ਸਬਜ਼ੀ, ਨਾਲੇ ਬਣ ਜਾਣਗੀਆਂ ਸੇਵੀਆਂ।
ਮੈਂ ਪਾਸਵਰਡ ਯੂਜ਼ ਕੀਤਾ ਸੀ।
ਮੈਨੂੰ ਪਤਾ ਪਾਸਵਰਡ ਯੂਜ਼ ਕੀਤਾ ਸੀ, ਪਤਾ ਲੱਗ ਗਿਆ ਸੀ। ਘੂਰੇ ਨਹੀਂ ਮਾਰਦੇ ਨੇ ਪੁੱਤ, ਘੂਰੀਆਂ ਨਹੀਂ ਮਾਰਦੇ। ਭੈੜਾ।
ਫਿਰ
ਪਾਸਵਰਡ ਆਪਾਂ ਕੋਈ ਹੋਰ ਲੱਭਾਂਗੇ ਨਵਾਂ ਜਿਹਾ ਘੈਂਟ ਜਿਹਾ।
ਟੋਂਟੋ।
ਬਾਹਲਾ ਹੱਲੀ ਜਾਂਦਾ ਕੈਮਰਾ ਜਸ਼ਨ, ਵੀਡੀਓ ਨਹੀਂ ਵਧੀਆ ਬਣਦੀ ਫਿਰ।
ਹਾਂ ਯਾਦ ਇੱਕ ਹੋਰ ਰੱਖਾਂ। ਅੰਮੀ, ਉਹ ਪੇੜ ਦੇ ਬਾਰੇ ਮੈਂ ਕੀ ਕਹਿੰਦੀ ਸੀ? ਹਾਏ, ਭੁੱਲ ਗਈ।
ਕਿਹੜੇ ਕਿਹੜੇ ਪੇੜ ਬਾਰੇ?
ਪਾਸਵਰਡ।
ਅੱਛਾ। ਤੇ ਚਲੋ ਜੀ ਆਪਾਂ ਸਬਜ਼ੀ ਤੇ ਥੋੜਾ ਟਾਈਮ ਲੱਗਣਾ ਕਿਉਂਕਿ ਐਂ ਗੱਲਾਂ ਬਾਤਾਂ 'ਚ ਵੀਡੀਓ ਲੌਂਗ ਹੋ ਜੂਗੀ ਤੇ ਵੀਡੀਓ ਆਪਾਂ ਫੇਰ ਸਟਾਰਟ ਕਰਾਂਗੇ।
ਲਓ ਜੀ, ਆਪਾਂ ਗੁੰਨਦੇ ਆਟਾ ਹੁਣ ਤੇ ਸੇਵੀਆਂ ਆਪਣੀਆਂ ਬਣ ਗਈਆਂ। ਸੇਵੀਆਂ ਆਪਾਂ ਬਣਾ ਕੇ ਰੱਖਦੇ ਹਾਂ ਤੇ ਥੋੜਾ ਜਿਹਾ ਨਾ ਸਬਜ਼ੀ ਤੇ ਪਾਣੀ ਹੈਗਾ ਗਾ। ਚਲੋ ਮੈਂ ਕਿਹਾ ਮਾੜਾ ਜਿਹਾ ਸੇਕ ਲੱਗ ਜਾਣ ਦਿਓ, ਜਦੋਂ ਪਤਾ ਵੀ ਸੁੱਕੀ ਬਣਾਉਣੀ ਆ ਹਨਾ। ਤੇ ਅੱਜ ਪਲੀਜ਼ ਐਂ ਦੱਸਿਓ ਨਾ ਵੀ ਆਪਣੀ ਆਵਾਜ਼ 'ਚ ਕੁਛ ਤੁਹਾਨੂੰ ਫਰਕ ਲੱਗਦਾ ਵੀ ਕਿਵੇਂ ਦੀ ਆਵਾਜ਼ ਆ ਰਹੀ ਹੈ ਮੇਰੀ ਅੱਜ। ਵੈਸੇ ਤਾਂ ਮੈਂ ਹੌਲੀ ਬੋਲ ਰਹੀ ਹਾਂ, ਵੀ ਆਵਾਜ਼ ਕਿੱਦਾਂ ਦੀ ਆ ਰਹੀ ਹੈ ਜ਼ਰੂਰ ਦੱਸਿਓ ਕਮੈਂਟ ਕਰਕੇ। ਬਾਕੀ ਹਨਾ ਇੱਕ ਚੀਜ਼ ਮੈਂ ਦੁਬਾਰਾ ਤੋਂ ਫੇਰ ਕਹਿਣੀ ਹੈ, ਤੁਸੀਂ ਕਹੋਗੇ ਦੁਬਾਰੇ ਦੁਬਾਰੇ ਫੇਰ ਹਨਾ ਕਹੀ ਜਾਂਦੀ ਹੈ। ਬਾਕੀ ਵੀ ਜਿਹੜੇ ਜਿਹੜੇ ਭੈਣ ਭਰਾ ਅੱਜ ਵਾਲੀ ਵੀਡੀਓ ਥੱਲੇ ਕਮੈਂਟ ਕਰਨ, ਮੈਂ ਉਹਨਾਂ ਦਾ ਨਾਂ ਕੱਲ ਵਾਲੇ ਬਲੌਗ 'ਚ ਬੋਲੂੰਗੀ, ਸਿਰਫ ਉਹਨਾਂ ਦਾ ਨਾਂ ਹੀ ਬੋਲੂੰਗੀ ਹਨਾ, ਕਿਉਂਕਿ ਗੁੱਸਾ ਨਾ ਕਰਿਓ ਵੀ ਚਲੋ ਐਂ ਤਾਂ ਹੁਣ ਆਪਣੇ ਨਾਲ 2600 ਦੇ ਕੁਛ ਦੋ ਸਬਸਕ੍ਰਾਈਬਰ ਜੁੜੇ ਹੋਏ ਨੇ, ਪਰ ਵੀ ਚਲੋ ਦੇਖਦੇ ਤਾਂ ਸਾਰੇ ਭੈਣ ਭਰਾ ਵੀਡੀਓ ਹਨਾ, ਪਰ ਵੀ ਜਿਹੜੇ ਜਿਹੜੇ ਹਨਾ ਮੈਨੂੰ ਹੁਣ ਐਂ ਤਾਂ ਨਹੀਂ ਪਤਾ ਵੀ ਕਿੰਨਾ ਕਿੰਨਾ ਨੇ ਚੈਨਲ ਸਬਸਕ੍ਰਾਈਬ ਕਰਿਆ ਆਪਣਾ। ਤੇ ਬਾਕੀ ਜੀ ਹਨਾ ਜਿਹੜੇ ਜਿਹੜੇ ਕਮੈਂਟ ਕਰਕੇ ਦੱਸਣਗੇ ਅੱਜ ਵਾਲੀ ਵੀਡੀਓ ਥੱਲੇ, ਤੇ ਆਪਾਂ ਕੱਲ ਵਾਲੇ ਬਲੌਗ 'ਚ ਉਹਨਾਂ ਦਾ ਸਪੈਸ਼ਲ ਨਾਮ ਬੋਲਾਂਗੇ। ਤੇ ਛੋਟਾ ਜਿਹਾ ਕਮੈਂਟ ਹੀ ਕਰ ਦਿਓ, ਜਾਂ ਵਧੀਆ ਜਾਂ ਵੱਡਾ ਕਮੈਂਟ ਨਹੀਂ ਕੁਛ ਕਰਨਾ, ਜਿੱਦਾਂ ਕੋਈ ਹਾਰਟ ਵਗੈਰਾ ਥੰਬਸ ਅਪ ਭੇਜ ਦਿਓ ਹਨਾ। ਚਲੋ ਮੈਨੂੰ ਆਈਡੀ ਸ਼ੋਅ ਹੋ ਜਾਂਦੀ ਹੈ ਨਾ ਵੀ ਜਿਵੇਂ ਆਪਾਂ ਨੂੰ ਵੀ ਆਹ ਭੈਣ ਭਰਾ ਵੀ ਆਪਣਾ ਵੀਡੀਓ ਦੇਖਦੇ ਆ, ਪਤਾ ਜਿਹਾ ਲੱਗ ਜਾਂਦਾ। ਚੱਪਲਾਂ ਤੇਰੇ ਕੋਲ ਉੱਥੇ ਹੀ ਪਈਆਂ ਕਮਰੇ 'ਚ, ਹੈ ਨਹੀਂ ਉੱਥੇ? ਫਿਰ ਫੇਟਿੰਗ ਵਾਲੇ ਕਮਰੇ 'ਚ ਭਾਈ ਕੈਬਨ 'ਚ ਪਈਆਂ ਤੇਰੀਆਂ ਚੱਪਲਾਂ, ਉਹ ਸਾਹਮਣੇ ਟੀਵੀ ਵਾਲੇ 'ਚ। ਤੇ ਬਸ ਐਂ ਹਾਜ਼ਰੀ ਜਿਹੀ ਲੱਗ ਜਾਂਦੀ ਹੈ ਨਾ, ਪਤਾ ਲੱਗ ਜਾਂਦਾ ਵੀ ਆਈਡੀ ਸ਼ੋਅ ਹੋ ਜਾਂਦੀ ਆਪਣੇ ਕੋਲੇ ਵੀ ਕਿਹੜੇ ਕਿਹੜੇ ਭੈਣ ਭਰਾ ਤੇ ਕਿੱਥੋਂ ਆਪਣੀ ਵੀਡੀਓਜ਼ ਦੇਖਦੇ ਨੇ।
ਤੇ ਬਾਕੀ ਹਨਾ ਕਈ ਭੈਣਾਂ ਦੇ ਕਮੈਂਟਾਂ ਦੇ, ਇੱਕ ਤਾਂ ਗੁਰਜੰਟ ਦੇ ਨਾਂ ਤੋਂ ਆਈਡੀ ਹੈ ਨਾ, ਉਹ ਭੈਣ ਕਹਿੰਦੀ ਕੀ ਗੱਲ ਸਾਡਾ ਨਾਂ ਨਹੀਂ ਬੋਲਿਆ ਹਨਾ, ਸਾਡੇ ਨਾਲ ਗੁੱਸੇ ਆ। ਨਹੀਂ ਨਹੀਂ ਭੈਣੇ, ਗੁੱਸੇ ਤਾਂ ਮੈਂ ਕਿਸੇ ਨਾਲ ਨਹੀਂ ਹੈਗੀ ਹਨਾ, ਗੁੱਸੇ ਗਿਲੇ ਕਰਕੇ ਕੀ ਲੈ ਜਾਂਗੇ ਇੱਥੇ ਹਨਾ, ਆਪਾਂ ਸਭ ਕੁਝ ਇੱਥੇ ਹੀ ਰਹਿ ਜਾਣਾ ਤੇ ਕੋਈ ਗੁੱਸਾ ਗਿਲਾ ਨਹੀਂ ਕਿਸੇ ਤਾਈਂ ਹਨਾ। ਮੈਂ ਤਾਂ ਆਪ ਤੁਹਾਡੇ ਵਾਂਗੂ, ਤੁਹਾਨੂੰ ਪਤਾ ਹੀ ਹੈ, ਤੁਹਾਡੇ ਕੋਲੇ ਕਿਹੜਾ ਕੋਈ ਵੜਦਾ ਹਨਾ ਕਿਸੇ ਚੀਜ਼ ਦਾ, ਵਕਤਾਂ ਦੀ ਮਾਰੀ ਹੋਈ ਹੈ, ਟਾਈਮ ਪਾਸ ਹੈ ਨਾ। ਚਲੋ ਚਲੋ ਚੈਨਲ ਬਣਾ ਲਿਆ, ਚਲੋ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਪਿਆਰ ਮਿਲੀ ਜਾਂਦਾ, ਸਪੋਰਟ ਮਿਲੀ ਜਾਂਦਾ ਹਨਾ, ਤੇ ਇੰਨਾ ਹੀ ਵਾਧੂ ਆਪਾਂ ਨੂੰ ਸਪੋਰਟ। ਤੇ ਮੈਂ ਇੱਕ ਮਿੰਟ ਹੱਥ ਧੋ ਆਵਾਂ। ਸਟਾਰਟ ਕਰ ਲਈ। ਲਓ ਜੀ, ਸੇਵੀਆਂ ਵੀ ਬਣ ਗਈਆਂ ਆਪਣੀਆਂ। ਫਲੈਸ਼ ਲਾਈਟ ਜਸ਼ਨ ਨੇ ਬੰਦ ਕਰ ਲਈ ਹੁਣ, ਫਲੈਸ਼ ਲਾਈਟ ਬੰਦ ਹੈ। ਬਸ ਆਏਂ ਆ ਨਾ, ਜਵਾਕਾਂ ਨੂੰ ਨਹੀਂ ਪਤਾ ਹੈਗਾ ਇੰਨਾ। ਅੱਗੇ ਜਸ਼ਨ ਬਹੁਤ ਸੋਹਣੀ ਵੀਡੀਓ ਬਣਾਉਂਦੀ ਹੁੰਦੀ ਸੀ, ਇੰਨੀ ਕੁ ਜ਼ਿਆਦਾ ਬਿਲਕੁਲ ਵੀ ਕੈਮਰਾ ਨਹੀਂ ਹਿਲਾਉਂਦੀ ਸੀਗੀ। ਹੁਣ ਥੋੜਾ ਜਿਹਾ ਨਾ ਚੌੜ ਜੀ ਕਰਦੇ ਰਹਿੰਦੇ ਨੇ ਜਵਾਕ, ਤਾਂ ਕਰਕੇ ਕੈਮਰਾ ਵਗੈਰਾ ਥੋੜਾ ਜਿਹਾ ਹਿਲਾ ਦਿੰਦੀ ਹੈ। ਚਲੋ ਜੀ, ਬਾਕੀ ਕਿਸਮਤ ਹੈ ਨਾ ਆਪੋ ਆਪਦੀ, ਕੁਛ ਵੀ ਚੰਗਾ ਮਾੜਾ ਜੋ ਕਿਸਮਤ 'ਚ ਲਿਖਿਆ ਉਹੀ ਹੋਣਾ। ਤੇ ਹੁਣ ਇਹਨਾਂ ਨੂੰ ਤੁਸੀਂ ਠੰਡੀਆਂ ਕਰਕੇ ਖਾਓਗੇ ਸੇਵੀਆਂ? ਫਿਰ ਤੁਸੀਂ ਭਾਂਡਿਆਂ 'ਚ ਕੱਢ ਲਓ ਕਿ ਅੰਦਰ ਕਮਰੇ 'ਚ ਹੀ ਲੈ ਜਾਂਗੇ, ਬਾਅਦ 'ਚੋਂ ਖਾ ਲਿਓ। ਆਈਂ ਤੂੰ ਵੀ ਲੈ ਜਾਂਗੇ, ਐਂ ਬਾਟੀਆਂ ਲੈ ਜਾਂਗੇ ਕਿ ਠੰਡੀਆਂ ਕਰਨੀਆਂ? ਪੀਤੂ ਚੱਲ ਮੈਂ ਲਿਆਉਣੀ ਆ, ਕਰ ਲੈ ਕੀ ਕਰਦਾ ਪੁੱਤ, ਮੈਂ ਲੈ ਕੇ ਆਉਣੀ ਆ ਭਾਂਡੇ। ਲਓ ਜੀ, ਬਸ ਬਣ ਗਈ ਸਬਜ਼ੀ ਵੀ ਆਪਣੀ ਤੇ ਆਪਾਂ ਸੇਵੀਆਂ ਨਾ ਭਾਂਡਿਆਂ 'ਚ ਕੱਢ ਦਈਏ, ਕਿਉਂਕਿ ਇਹ ਫਰਿੱਜ 'ਚ ਨਾ ਠੰਡੀਆਂ ਕਰਕੇ ਖਾਂਦੇ ਨੇ, ਵੀ ਗਰਮ ਨਹੀਂ ਖਾਂਦੇ ਬੱਚੇ ਹਨਾ। ਚਲੋ ਅੱਗੇ ਸਰਦੀਆਂ ਆ ਜਾਣਗੀਆਂ, ਫਿਰ ਜਦੋਂ ਬਣਾਇਆ ਕਰਾਂਗੇ ਉਦੋਂ ਤਾਂ ਨਿੱਘੀਆਂ ਹੀ ਖਾਣੀਆਂ ਪਿਆ ਕਰਨਗੀਆਂ, ਕਿਉਂਕਿ ਠੰਡੀ ਚੀਜ਼ ਫਿਰ ਉਦੋਂ ਚੰਗੀ ਨਹੀਂ ਲੱਗਦੀ। ਤੇ ਹੁਣ ਜੀ ਇੰਨੀ ਕੁ ਜ਼ਿਆਦਾ ਸਾਡੇ ਤਾਂ ਹਰਿਆਣੇ 'ਚ ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ, ਬਹੁਤ ਜ਼ਿਆਦਾ ਗਰਮੀ। ਅੱਸੂ ਮਹੀਨਾ ਵੀ ਚੜ੍ਹ ਗਿਆ ਨਾ, ਤਾਂ ਵੀ ਕੋਈ ਫਰਕ ਨਹੀਂ, ਦਿਨੇ ਤਾਂ ਬੜੀ ਜ਼ਿਆਦਾ ਗਰਮੀ ਹੁੰਦੀ। ਅਸੀਂ ਕੂਲਰ ਧੋਤਾ ਸੀਗਾ ਉਦੋਂ ਹੀ, ਚਲੋ ਮੈਂ ਕਿਹਾ ਵੀ ਹਨਾ ਵੀ ਸਾਂਭ ਦਈਏ, ਚਲੋ ਹੁਣ ਵੀ ਉਹ ਪਾਣੀ, ਵੈਸੇ ਅਸੀਂ ਪਾਣੀ ਨਹੀਂ ਪਾਉਂਦੇ ਕੂਲਰ 'ਚ, ਨਾਰਮਲ ਚਲਾ ਲੈਣੇ ਤੇ ਪੱਖੇ ਨਾਲ ਤਾਂ ਪਿਆ ਨਹੀਂ ਜਾਂਦਾ, ਅੰਦਰ ਕਾਹ ਆਉਂਦਾ ਬਹੁਤ ਜ਼ਿਆਦਾ। ਤੇ ਫਿਰ ਪ੍ਰੀਤ ਕਹਿੰਦੀ ਮੰਮਾ ਗਰਮੀ ਲੱਗਦੀ ਹੈ, ਫਿਰ ਮੈਂ ਕਿਹਾ ਭਾਈ ਹੋਰ ਲਾ ਲਓ ਕੂਲਰ, ਚੱਲ ਚਲਾ ਲਓ ਜਿਹੜਾ ਕੋਈ 10 ਦਿਨ ਹੋਰ ਚੱਲਦਾ। ਫਿਰ ਮੈਂ ਕਿਹਾ ਧੋ ਕੇ ਦੁਬਾਰਾ ਮਾੜਾ ਸਾਂਭ ਦਾਂਗੇ ਹਨਾ। ਵੈਸੇ ਪਾਣੀ ਅਸੀਂ ਪਾਇਆ ਨਹੀਂ, ਨਾਰਮਲ ਚੱਲਦਾ ਹੁੰਦਾ ਕੱਲਾ ਕੂਲਰ। ਹੋਰ ਫਿਰ ਗਰਮੀ ਤਾਂ ਨਹੀਂ ਮਰਨਾ ਜੀ ਹਨਾ, ਤੁਹਾਨੂੰ ਪਤਾ ਕਾਹ ਆਉਂਦਾ, ਕਾਹ 'ਚ ਤਾਂ ਪਿਆ ਵੀ ਨਹੀਂ ਜਾਂਦਾ। ਇੱਕ ਐਤਕੀ ਗਰਮੀ ਬਹੁਤ ਜ਼ਿਆਦਾ ਸੀ, ਨਜਾਇਜ਼ ਬੜੀ ਗਰਮੀ ਸੀਗੀ, ਰੱਬ ਨੇ ਨਾ ਬਸ ਕਸਰਾਂ ਹੀ ਕੱਢ ਲਈਆਂ। ਤੇ ਲਓ ਜੀ ਸੇਵੀਆਂ, ਆਜੋ ਭੈਣ ਭਰਾ ਖਾ ਲਓ। ਹਜੇ ਤਾਂ ਸਾਡੇ ਜਵਾਕ ਐਂ ਚੈੱਕ ਕਰਨਗੇ ਕਿਹਦੇ ਚ ਵੱਧ ਹੈ, ਕਿਹਦੇ ਚ ਘੱਟ ਹੈ। ਤੇ ਕਮੈਂਟ ਕਰਕੇ ਦੱਸਿਓ ਨਾ ਵੀ ਕਿਹੜੇ ਕਿਹੜੇ ਭੈਣਾਂ ਦੇ ਬੱਚੇ ਐਂ ਕਰਦੇ ਆ ਨਾ ਵੀ ਆਹ ਕੌਲੇ 'ਚ ਵੱਧ ਨੇ ਸੇਵੀਆਂ, ਆਹ ਕੌਲੇ 'ਚ ਘੱਟ ਹੈ। ਫਿਰ ਮੈਨੂੰ ਜਮਾਂ ਮਿਣ ਤੋਲ ਕੇ ਰੱਖਣੀਆਂ ਪੈਂਦੀਆਂ। ਤੇ ਲਓ ਜੀ, ਸੇਵੀਆਂ ਆਪਣੀਆਂ ਭਾਂਡਿਆਂ 'ਚ ਪਾਤੀਆਂ।
ਤੇ ਮੈਂ ਇਹਨਾਂ ਨੂੰ ਫਰਿੱਜ 'ਚ ਸਾਂਭ ਆਉਣੀ ਆ। ਸਬਜ਼ੀ ਵੀ ਆਪਣੀ ਇਸ ਤਰ੍ਹਾਂ ਬਣ ਗਈ, ਦਿਖਾ ਦੇ ਜਸ਼ਨ ਨੇੜੇ ਹੋ ਕੇ। ਸੁੱਕੀ ਬਣਾਈ ਅੱਜ ਤਾਂ ਅਸੀਂ। ਬਸ ਹੁਣ ਮੈਂ ਲਾ ਲੈਣੀ ਰੋਟੀਆਂ। ਵੈਸੇ ਦਿਖਦੀ ਨਹੀਂ ਹੋਣੀ ਹੈ ਨਾ, ਫਲੈਸ਼ ਲਾਈਟ ਬੰਦ ਹੈ। ਚੱਲਦੀ ਨਹੀਂ ਪੁੱਤ ਫਲੈਸ਼ ਲਾਈਟ ਜਸ਼ਨ ਫੋਨ ਦੀ?
ਚੱਲਦੀ ਆ।
ਚਲਾਈ ਫਿਰ। ਤੇ ਲਓ ਜੀ, ਲੱਗ ਗਏ ਆਪਾਂ ਰੋਟੀ। ਤੇ ਸੇਵੀਆਂ ਆਪਣੀਆਂ ਪਤਾ ਨਹੀਂ ਜਸ਼ਨ ਨੇ ਦਿਖਾਈਆਂ ਕਿ ਨਹੀਂ। ਲਓ ਜੀ, ਤੇ ਰੈਡੀ ਹੋ ਗਈਆਂ ਸੇਵੀਆਂ ਆਪਣੀਆਂ, ਤਿੰਨ ਭਾਂਡਿਆਂ 'ਚ ਪਾ ਲਈਆਂ ਸੀ ਆਪਦੀਆਂ ਨਾਲ ਦੀ ਨਾਲ। ਸਬਜ਼ੀ ਆਪਣੀ ਇਸ ਤਰ੍ਹਾਂ ਬਣ ਗਈ, ਸੁੱਕੀ ਸਬਜ਼ੀ ਬਣਾਈ ਆਪਾਂ ਕੱਦੂ ਦੀ। ਤੇ ਸਾਡੇ ਕੋਲ ਇੱਕ ਕੱਦੂ ਰਹਿ ਗਿਆ, ਸਵੇਰੇ ਇੱਕ ਕੱਦੂ ਫੇਰ, ਸਵੇਰੇ ਕੱਦੂ ਕੀ, ਅੱਲਾਂ ਵਗੈਰਾ ਕਾਫੀ ਹੈ ਸਬਜ਼ੀ। ਜਸ਼ਨ, ਆ ਫਰਿੱਜ ਧਰ ਦੇ ਪੁੱਤ, ਸੇਵੀਆਂ ਧਰ ਦੇ, ਠੰਡੀਆਂ ਹੋ ਜਾਣਗੀਆਂ ਉਦੋਂ। ਤੇ ਬਸ ਜੀ, ਸਾਡੀਆਂ ਰੋਟੀਆਂ ਹੁਣ ਲਾ ਲੈਣੇ ਅਸੀਂ। ਤੇ ਅੱਜ ਸਾਰੇ ਭੈਣ ਭਰਾ ਰੋਟੀ ਖਾ ਲਓ। ਇੱਕ ਇੱਕ ਕਰਕੇ ਲੈ ਆ ਪੁੱਤ, ਦੋ ਗੇੜੇ ਲਾਣੀ, ਤਿੰਨ। ਤੇ ਲਓ ਜੀ, ਰੋਟੀ ਲਾ ਗਏ ਆਪਾਂ। ਤੇ ਲੈ ਜਸ਼ਨ, ਨੇੜੇ ਫੜਾਵਾਂ ਮੈਂ ਤੈਨੂੰ ਤਾਂ, ਫਟਾਫਟ ਸਾਂਭ ਦੇ ਇਹਨਾਂ ਨੂੰ। ਸਾਂਭ ਸਾਂਭ ਦੇ ਮੇਰਾ ਪੁੱਤ, ਠਰ ਜਾਣਗੀਆਂ। ਤੇ ਐ ਨਾ ਗਰਮ ਖਾਧੀਆਂ ਨਹੀਂ ਜਾਂਦੀਆਂ, ਕਿਉਂਕਿ ਉਦੋਂ ਨੂੰ ਜਦੋਂ ਨੂੰ ਅਸੀਂ ਖਾਵਾਂਗੇ, ਮੰਨ ਕੇ ਚਲੋ ਹਜੇ ਘੰਟੇ ਤੱਕ ਖਾਵਾਂਗੇ, ਉਦੋਂ ਨੂੰ ਵਧੀਆ ਐਂ ਠੰਡੀਆਂ ਹੋ ਜਾਣਗੀਆਂ, ਬਹੁਤ ਸਵਾਦ ਲੱਗਣਗੀਆਂ। ਤੇ ਬਾਕੀ ਜੀ ਹਨਾ, ਵੀਡੀਓ ਅਸੀਂ ਲੇਟ ਵਾਲੇ ਹੋ ਗਏ ਅੱਜ, ਫੇਰ ਅਸੀਂ ਲੇਟ ਹੋ ਗਏ। ਕੱਪੜਿਆਂ ਦੀ ਬਾਹਲੀ ਤਹਿ ਲਾਉਣ ਵਾਲੀ ਸੀ ਤੇ ਚੌੜ ਕਰੀ ਇਹਨਾਂ ਨੇ ਅੱਧਾ ਘੰਟਾ ਬੜਾ ਹਨਾ, ਨਾ ਤਾਂ ਹਟਾਏ ਤੋਂ ਹਟੇ ਮੇਰੇ ਇਹ। ਵੇ ਹਟ ਜੋ, ਵੇ ਹਟ ਜੋ, ਹਟ ਜੋ, ਬਸਾਂ। ਮੈਂ ਕੱਪੜਿਆਂ ਤਹਿ ਲਾ ਲਿਆ ਕਰਾਂ, ਹਜੇ ਤਾਂ ਮੈਂ ਵੀਡੀਓ ਨਹੀਂ ਬਣਾਈ, ਉਦੋਂ ਬਣਾਉਣੀ ਸੀਗੀ। ਜੇ ਮੈਂ ਵੀਡੀਓ ਕੱਪੜਿਆਂ ਤਹਿ ਲਾ ਲਿਆ ਕਰਾਂ, ਓਨੇ ਕੁ ਇੱਕ ਦੋ ਸੂਟ ਮੇਰੇ ਫੇਰ ਢੇੜ ਦਿਆ ਕਰਨ। ਇਹਨਾਂ ਨੇ ਮੈਨੂੰ 40-45 ਮਿੰਟ ਲਵਾਤੇ, ਤਾਂ ਕਰਕੇ ਮੈਂ ਲੇਟ ਹੋ ਗਈ। ਤੇ ਚਲੋ ਜੀ ਹਨਾ, ਅੱਜ ਵੀ ਸਾਰੇ ਭੈਣ ਭਰਾ ਰੋਟੀ ਖਾ ਲਓ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ, ਕਿਉਂਕਿ ਅਸੀਂ ਹੋ ਗਏ ਲੇਟ, ਤੇ ਕਿਉਂਕਿ ਅਪਲੋਡ ਵਗੈਰਾ ਕਰਾਂਗੇ, ਵੀਡੀਓ ਕਾਫੀ ਲੇਟ ਹੋ ਜੂਗੀ। ਤੇ ਬਾਕੀ ਜੀ ਹਨਾ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਪਲੀਜ਼, ਤੇ ਬਾਕੀ ਚੱਲਦੀ ਚੱਲਦੀ ਵੀਡੀਓ ਨੂੰ ਪਲੀਜ਼ ਸ਼ੇਅਰ ਕਰ ਦਿਆ ਕਰੋ ਹਨਾ। ਤੇ ਤੁਹਾਡੇ ਸਪੋਰਟ ਨਾਲ ਹੀ ਸਾਡਾ ਚੈਨਲ ਹੈ, ਤੇ ਸਪੋਰਟ ਕਰੋ ਜੀ ਦੱਬ ਕੇ ਹਨਾ ਆਪਦੀ ਭੈਣ ਨਾਲ। ਚਲੋ ਹਨਾ, ਹੋ ਜਾਂਦੇ ਗੁੱਸੇ ਗਿਲੇ, ਚਲੋ ਕੁਛ ਮੈਥੋਂ ਗੱਲਾਂ ਵਲੌਗ 'ਚ ਬੋਲੀਆਂ ਗਈਆਂ ਹਨਾ, ਕਿਉਂਕਿ ਜਦੋਂ ਬੈਡ ਕਮੈਂਟ ਆਉਂਦੇ ਜੀ ਗੁੱਸਾ ਤਾਂ ਆ ਜਾਂਦਾ, ਤੁਹਾਨੂੰ ਪਤਾ ਹਨਾ ਬੰਦੇ ਨੂੰ। ਤੇ ਬਾਕੀ ਪਲੀਜ਼ ਧੀਆਂ ਦੇ ਨਾਂ ਤੇ ਹਨਾ ਸਪੋਰਟ ਕਰ ਦਿਓ ਆਪਣੇ ਚੈਨਲ ਨਾਲ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਜੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।